ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਮੰਗਲ, ਸੌਰੀ ਬੁੱਧਵਾਰ ਦਾ, ਟਾਈਮ ਜਿਹੜਾ ਸਵੇਰ ਦਾ ਏ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਕੰਮ ਧੰਦੇ ਸਾਰੇ ਆਪਣੇ ਖਤਮ, ਕਿਉਂਕਿ ਆਪਾਂ ਹੁਣ ਬਿਨਾਂ ਰੁਕੇ, ਬਿਨਾਂ ਥੱਕੇ, ਬਿਨਾਂ ਹੰਬੇ ਆਪਾਂ ਜਿਹੜਾ ਸਾਰਾ ਕੰਮ ਧੰਦਾ ਹੈ ਉਹ ਪਹਿਲਾਂ ਖਤਮ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਰੈਸਟ। ਤੇ ਬਾਕੀ ਇਸੇ ਤਰੀਕੇ ਦੇ ਨਾਲ ਹੀ ਮੈਂ ਆਪਣਾ ਜਿਹੜਾ ਸਾਰਾ ਪੂਰੇ ਘਰ ਦਾ ਕੰਮ ਆ ਖੁਦ ਇਕੱਲੀ ਹੀ ਕਰਦੀ ਹਾਂ ਬਿਨਾਂ ਕਿਸੇ ਦੀ ਹੈਲਪ ਤੋਂ। ਤੇ ਬਾਕੀ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਥੋੜ੍ਹਾ ਜਿਹਾ ਮੌਸਮ ਦੇ ਹਿਸਾਬ 'ਤੇ ਆਪਾਂ ਜਿਹੜਾ ਆਪਣੇ ਕੰਮ ਧੰਦੇ ਦਾ ਟਾਈਮ ਟੇਬਲ ਆ ਉਹ ਚੇਂਜ ਕਰ ਲੈਂਦੇ ਹਾਂ। ਤੇ ਹਾਂਜੀ ਲੋ ਜੀ, ਆਪਾਂ ਵਿਹੜਾ ਸਾਰਾ ਜਿਹੜਾ ਉਹ ਸੁੰਬਰ ਲਿਆ ਸੀਗਾ। ਜਦ ਦੀ ਗੋਹਾ ਮਿੱਟੀ ਫੇਰੀ ਆ ਉਦੋਂ ਦਾ ਵਿਹੜਾ ਜਿਹੜਾ ਸੁੰਬਰਨਾ ਥੋੜ੍ਹਾ ਜਿਹਾ ਸੌਖਾ ਲੱਗਦਾ, ਕਿਉਂਕਿ ਵਿਹੜਾ ਵਧੀਆ ਸਾਫ਼ ਹੋ ਗਿਆ। ਤੇ ਲਓ ਜੀ, ਉਸ ਤੋਂ ਬਾਅਦ ਬੇਟੇ ਨੇ ਸਕੂਲ ਜਾਣਾ ਸੀਗਾ ਤੇ ਮੈਂ ਉਹਦੇ ਵਾਸਤੇ ਲੱਗ ਗਈ ਸੀ ਪਰੌਂਠੇ ਬਣਾਉਣ। ਤੇ ਆਲੂ ਵਾਲੇ ਪਰੌਂਠੇ ਬਣਾਉਂਗੀ, ਸਟਫਿੰਗ ਵਗੈਰਾ ਤਿਆਰ ਕਰਕੇ ਰੱਖ ਲਈ ਸੀ, ਆਟਾ ਵਗੈਰਾ ਗੁੰਨਿਆ ਹੋਇਆ ਸੀਗਾ। ਤੇ ਬਸ ਹੁਣ ਮੈਂ ਪਰੌਂਠੇ ਸੇਕਣੇ ਸੀਗੇ ਤੇ ਸੇਕ ਕੇ ਤੇ ਬਸ ਉਹ ਤਿਆਰ ਹੋ ਰਿਹਾ ਤੇ ਮੈਂ ਉਹਦੇ ਪਰੌਂਠੇ ਸੇਕਦੀ ਹਾਂ, ਯਾਨੀ ਕਿ ਰੋਟੀ ਮੈਂ ਉਹਦੇ ਵਾਸਤੇ ਹੀ ਬਣਾਉਂਗੀ, ਅਸੀਂ ਤਾਂ ਬਾਅਦ ਵਿੱਚ ਬਣਾਵਾਂਗੇ, ਕਿਉਂਕਿ ਇੰਨੀ ਜਲਦੀ ਸਵੇਰੇ ਸਵੇਰੇ ਹੈ ਨਾ ਵੀ ਭੁੱਖ ਨਹੀਂ ਲੱਗਦੀ ਹੈਗੀ, ਕਿਉਂਕਿ ਅਸੀਂ ਹੁਣੀ ਹੁਣੀ ਚਾਹ ਪੀਤੀ ਹੁੰਦੀ ਆ ਤਾਂ ਕਰਕੇ। ਤੇ ਆਪਾਂ ਉਹਦੀ ਯਾਨੀ ਕਿ ਰੋਟੀ ਲਾ ਦਿੰਦੇ ਹਾਂ, ਟਿਫਨ ਤਿਆਰ ਕਰ ਦਿੰਦੀ ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਪਸ਼ੂਆਂ ਵੱਲ, ਆਪਣੇ ਜਿਹੜੇ ਆਪਣੇ ਸਾਰੇ ਕੰਮ ਧੰਦੇ ਜਿਹੜੇ ਆਪਣੇ ਖਤਮ ਕਰ ਲਾਂਗੇ। ਤੇ ਉਸ ਤੋਂ ਬਾਅਦ ਫਿਰ ਬਾਅਦ 'ਚ ਰੋਟੀ ਬਣਾਵਾਂਗੇ ਆਪਾਂ ਦਸ ਗਿਆਰਾਂ ਵਜੇ ਤੱਕ, ਜਦ ਤੱਕ ਆਪਾਂ ਆਪਣੇ ਜਿਹੜੇ ਕੰਮ ਧੰਦੇ ਉਹ ਕਰ ਲਾਂਗੇ ਖਤਮ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਰੋਟੀ ਬਣਾ ਦਿਆਂ। ਤੇ ਬਾਕੀ ਆਪਾਂ ਨੂੰ ਹੁੰਦਾ ਹੈ ਨਾ ਕੰਮ ਕਰਨ ਦਾ, ਕਿਉਂਕਿ ਆਪਣੇ ਆਪ ਨੂੰ ਬਸ ਜਿਵੇਂ ਠੀਕ ਲੱਗਦਾ ਹੁੰਦਾ ਬਸ ਉਵੇਂ ਹੀ ਆਪਣਾ ਕੰਮ ਸ਼ੁਰੂ ਕਰ ਲੈਂਦੇ ਹਾਂ ਆਪਾਂ। ਤੇ ਚਲੋ ਜੀ, ਮੈਂ ਪਹਿਲਾਂ ਪਰੌਂਠੇ ਬਣਾ ਦਿਆਂ ਤੇ ਪਰੌਂਠੇ ਬਣਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਧਰ ਪਸ਼ੂਆਂ ਵਾਲੀ ਸਾਈਡ, ਇੱਧਰਲੀ ਸਾਈਡ ਸੁੰਬਰਨ ਵਿਹੜਾ ਪਿਛਲਾ, ਕਿਉਂਕਿ ਕੱਲ੍ਹ ਸ਼ਾਮੀ ਨਹੀਂ ਸੁੰਬਰਿਆ ਸੀਗਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਜ਼ਿਆਦਾ ਗਿੱਲਾ ਜਿਹਾ ਕਰ ਦਿੰਦੀਆਂ ਨੇ। ਤੇ ਹੁਣ ਤਾਂ ਬਸ ਆਪਾਂ ਰਾਤ ਦੇ ਟਾਈਮ 'ਤੇ ਇਹਨਾਂ ਨੂੰ ਬਾਹਰ ਬੰਨਿਆ ਕਰਾਂਗੇ, ਕਿਉਂਕਿ ਗਰਮੀ ਹੋ ਜਾਂਦੀ ਆ ਤੇ ਦਿਨੇ ਧੁੱਪ ਜ਼ਿਆਦਾ ਤੇਜ਼ ਹੁੰਦੀ ਆ ਤੇ ਫਿਰ ਦਿਨੇ ਨਹੀਂ ਬੰਨੀਆਂ ਜਾਂਦੀਆਂ। ਤੇ ਪਰ ਹੁਣ ਤਾਂ ਕੱਲ੍ਹ ਦੇ ਬੱਦਲ ਜਿਹੇ ਹੋ ਜਾਂਦੇ ਨਾ ਵਿੱਚੋਂ, ਤਾਂ ਕਰਕੇ ਆਪਾਂ ਬੰਨ੍ਹ ਦਿੰਦੇ ਹੁੰਦੇ ਹਾਂ। ਤੇ ਚਲੋ ਜੀ, ਇੱਧਰੋਂ ਪਹਿਲਾਂ ਸੁੰਬਰਦੇ ਹਾਂ ਸਾਰਾ, ਸੁੰਬਰ ਕੇ ਤੇ ਮੱਝਾਂ ਨੂੰ ਪਾਣੀ ਪਿਆ ਕੇ ਇੱਥੇ ਮੈਂ ਬੰਨ੍ਹਦਾ, ਫਿਰ ਆਪਾਂ ਉੱਧਰ ਦੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਆ ਉਹ ਕਰਾਂਗੇ।
ਤੇ ਹਾਂਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਕੱਪੜੇ ਧੋਣ। ਆਪਾਂ ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਜਾਣੀ ਕਿ ਉੱਧਰੋਂ ਜਿਹੜਾ ਸਾਰਾ ਆਪਣਾ ਕੰਮ ਧੰਦਾ ਉਹ ਖਤਮ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਕੱਪੜੇ ਧੋਣ। ਕੱਪੜੇ ਮਸ਼ੀਨ ਦੇ ਵਿੱਚ ਹੀ ਧੋ ਰਹੇ ਸੀਗੇ, ਜਾਣੀ ਕਿ ਕੱਪੜੇ ਧੁੱਪ ਗਏ ਸੀਗੇ ਅਤੇ ਆਪਾਂ ਹੁਣ ਪਾਣੀ ਕੱਢ ਰਹੇ ਹਾਂ ਕੱਪੜਿਆਂ ਦਾ। ਅਤੇ ਪਸ਼ੂਆਂ ਵੱਲੋਂ ਕੰਮ ਧੰਦਾ ਨਿਬੇੜ ਕੇ ਅਤੇ ਨਾਲ ਦੀ ਨਾਲ ਹੀ ਮੈਂ ਕੱਪੜੇ ਧੋਣ ਲੱਗ ਗਈ। ਮੈਂ ਕਿਹਾ ਵੀ ਚਲੋ ਹੁਣ ਆਪਾਂ ਕੱਪੜੇ ਧੋ ਲਈਏ, ਕਿਉਂਕਿ ਹੈ ਨਾ ਆਪਣੇ 'ਤੇ ਆਪਦੇ 'ਤੇ ਹੁੰਦਾ, ਆਪਾਂ ਨੂੰ ਜਾਣੀ ਕਿ ਪਤਾ ਹੁੰਦਾ ਵੀ ਜਦੋਂ ਖੁਦ ਨੇ ਹੀ ਕਰਨਾ ਹੈ ਨਾ ਸਾਰਾ ਕੰਮ, ਅਤੇ ਫਿਰ ਆਪਾਂ ਆਪ ਹੀ ਮੈਨੇਜ ਕਰ ਲੈਂਦੇ ਹਾਂ ਸਾਰਾ ਕੰਮ ਉਸ ਤਰੀਕੇ ਦੇ ਨਾਲ, ਅਤੇ ਵੀ ਆਪਣਾ ਜਿਹੜਾ ਕੰਮ ਆ ਉਹ ਵੀ ਵਧੀਆ ਸਾਫ਼ ਹੋਵੇ ਸਾਰਾ, ਅਤੇ ਏ ਟੂ ਜ਼ੈਡ ਸਾਰਾ ਕੰਮ ਜਿਹੜਾ ਆਪਾਂ ਟਾਈਮ ਸਿਰ ਆਪਣਾ ਜਿਹੜਾ ਸਵੇਰ ਦਾ ਕੰਮ ਸਾਰਾ ਖਤਮ ਕਰਕੇ ਅਤੇ ਆਪਾਂ ਟਾਈਮ ਦੇ ਨਾਲ ਫਰੀ ਵੀ ਹੋ ਜਾਈਏ ਹੈ ਨਾ, ਆਪਾਂ ਨੂੰ ਥਕਾਵਟ ਵੀ ਨਾ ਹੋਵੇ ਕੰਮ ਕਰਦਿਆਂ ਨੂੰ, ਅਤੇ ਕੰਮ ਵੀ ਆਪਣਾ ਆਪਾਂ ਜਿਹੜਾ ਸਾਰਾ ਏ ਟੂ ਜ਼ੈਡ ਆਪਣੇ ਘਰ ਦਾ ਕਰ ਲਈਏ ਪੂਰੀ ਸਾਫ਼ ਸਫਾਈ ਦੇ ਨਾਲ। ਅਤੇ ਚਲੋ ਜੀ, ਹੁਣ ਆਪਾਂ ਪਹਿਲਾਂ ਧੋ ਲਈਏ ਕੱਪੜੇ, ਅਤੇ ਕਿਉਂਕਿ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ। ਜਿਵੇਂ ਆਪਾਂ ਸਵੇਰ ਦੇ ਟਾਈਮ 'ਤੇ ਹੈ ਨਾ ਆਪਾਂ ਜਲਦੀ ਉੱਠ ਕੇ ਆਪਣੇ ਕੰਮ ਧੰਦੇ ਸ਼ੁਰੂ ਕਰ ਲੈਂਦੇ ਹਾਂ, ਤਾਂ ਫਿਰ ਨਾ ਜਿਹੜੇ ਜਲਦੀ ਕੰਮ ਧੰਦੇ ਸਵੇਰ ਦੇ ਖਤਮ ਹੋ ਜਾਂਦੇ ਨੇ, ਤਾਂ ਫਿਰ ਆਪਾਂ ਨੂੰ ਕੁਛ ਟਾਈਮ ਆਪਾਂ ਰੈਸਟ ਵੀ ਕਰ ਲੈਂਦੇ ਹਾਂ, ਅਤੇ ਫਿਰ ਆਪਾਂ ਦੁਪਹਿਰੇ ਵੀ ਉਹੀ ਆਪਣੇ ਦੁਪਹਿਰ ਵਾਲੇ ਕੰਮ ਵੀ ਜਲਦੀ ਖਤਮ ਹੋ ਜਾਂਦੇ ਨੇ ਅਤੇ ਸ਼ਾਮ ਵਾਲੇ ਵੀ ਫਿਰ ਜਲਦੀ ਖਤਮ ਹੋ ਜਾਂਦੇ ਨੇ ਹੈ ਨਾ। ਅਤੇ ਬਾਕੀ ਸ਼ਾਮ ਨੂੰ ਮੈਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ, ਜਿਵੇਂ ਸਵੇਰ ਦੇ ਚਲੋ ਹੈ ਨਾ ਸਾਫ਼ ਸਫਾਈਆਂ ਦੇ ਕੰਮ ਬਣ ਜਾਂਦੇ ਨੇ, ਨਾਲ ਕੱਪੜੇ ਕੁੱਪੜੇ ਦੇ ਹੋ ਜਾਂਦੇ ਨੇ ਹੈ ਨਾ, ਅਤੇ ਸਵੇਰ ਦੇ ਕੰਮ ਇਸ ਤਰ੍ਹਾਂ ਜ਼ਿਆਦਾ ਹੋ ਜਾਂਦੇ ਨੇ। ਸ਼ਾਮ ਦੇ ਟਾਈਮ 'ਤੇ ਮੈਨੂੰ ਇਸ ਤਰ੍ਹਾਂ ਹੋ ਜਾਂਦਾ ਕਿ ਮੈਂ ਫਿਰ ਵੀਡੀਓ ਵੀ ਐਡੀਟਿੰਗ ਕਰਨੀ ਹੁੰਦੀ ਹੈ ਹੈ ਨਾ, ਵੀਡੀਓ ਵੀ ਭੇਜਣੀ ਹੁੰਦੀ ਹੈ, ਤਾਂ ਕਰਕੇ ਮੈਂ ਵੀ ਸਾਰੇ ਕੰਮ ਧੰਦੇ ਆਪਣੇ ਖਤਮ ਕਰਕੇ ਇਕੱਲੀ ਰੋਟੀ ਰਹਿ ਜਾਂਦੀ ਹੈ, ਰੋਟੀ ਮੈਂ ਬਾਅਦ 'ਚ ਬਣਾਉਣੀ ਆ। ਫਿਰ ਪਹਿਲਾਂ ਵੀਡੀਓ ਮੈਂ ਵੀਡੀਓ ਆਪਦੀ ਐਡੀਟਿੰਗ ਕਰਕੇ ਅਪਲੋਡ ਕਰਕੇ YouTube 'ਤੇ ਹੈ ਨਾ, ਸਾਰਾ ਵੀਡੀਓ ਦਾ ਕੰਮ ਜਿਹੜਾ ਵਲੋਗ ਦਾ ਸਾਰਾ ਕੰਮ ਏ ਟੂ ਜ਼ੈਡ ਖਤਮ ਕਰਕੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਉਣੀ ਆ। ਅਤੇ ਲਓ ਜੀ, ਕੱਪੜੇ ਆਪਾਂ ਹੁਣ ਪਾ ਦਿੱਤੇ ਨੇ ਮਸ਼ੀਨ ਦੇ ਵਿੱਚ ਸੁੱਕਣ ਵਾਸਤੇ। ਕੁਛ ਆਪਾਂ ਸੁਕਾ ਲਿਆ ਅਤੇ ਕੁਛ ਆਪਣੇ ਕੱਪੜੇ ਜਿਹੜੇ ਆ ਉਹ ਸੁੱਕ ਰਹੇ ਨੇ। ਅਤੇ ਹੁਣ ਆਪਾਂ ਨਾਲ ਦੀ ਨਾਲ ਹੀ ਇੱਥੋਂ ਥੜਾ ਵਗੈਰਾ ਧੋ ਦਿੰਦੇ ਹਾਂ, ਬਾਥਰੂਮ ਵਗੈਰਾ ਸਾਫ਼ ਕਰ ਦਿੰਦੇ ਹਾਂ, ਅਤੇ ਫਿਰ ਆਪਾਂ ਜਿਹੜਾ ਬਾਹਰ ਦਾ ਸਾਰਾ ਕੰਮ ਹੁਣ ਨਿਬੇੜ ਕੇ ਸਾਰਾ ਏ ਟੂ ਜ਼ੈਡ ਸਾਫ਼ ਸਫਾਈ ਦਾ, ਅਤੇ ਫਿਰ ਆਪਾਂ ਚੱਲਾਂਗੇ ਅੰਦਰ। ਅਤੇ ਲਓ ਜੀ, ਹੁਣ ਆਪਾਂ ਧੋ ਲਈਏ ਇੱਥੋਂ ਥੜਾ, ਕਿਉਂਕਿ ਇੱਕ ਸਾਈਡ ਤੋਂ ਜਿਵੇਂ ਹੁਣ ਪਸ਼ੂਆਂ ਵੱਲ ਗਈ ਸੀ ਮੈਂ, ਉੱਧਰੋਂ ਮੇਰਾ ਸਾਰਾ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਮੈਂ ਹੁਣ ਇੱਥੇ ਬਾਹਰ ਵਿਹੜੇ 'ਚ ਲੱਗ ਗਈ, ਜਾਣੀ ਕਿ ਹੁਣ ਮੈਂ ਕੱਪੜਿਆਂ ਦਾ ਬਾਥਰੂਮ ਧੋ ਕੇ, ਬਾਹਰੋਂ ਫਰਸ਼ ਜਿਹੜੀ ਧੋਣੀ ਆ ਉਹ ਧੋ ਕੇ ਸਾਰਾ ਜਾਣੀ ਕਿ ਬਾਹਰ ਦਾ ਕੰਮ ਖਤਮ ਕਰ ਦੂੰ, ਫਿਰ ਰਹਿ ਜੂਗਾ ਮੇਰਾ ਅੰਦਰਾਂ ਦਾ ਹੈ ਨਾ। ਫਿਰ ਮੈਂ ਸਾਰੇ ਕਿਤੇ ਪੋਚਾ ਲਗਾਉਂਗੀ, ਉਸ ਤੋਂ ਬਾਅਦ ਰਹਿ ਜੂਗਾ ਮੇਰਾ ਰਸੋਈ ਦਾ ਕੰਮ, ਫਿਰ ਮੈਂ ਜਾ ਕੇ ਰਸੋਈ ਸਾਫ਼ ਕਰੂੰਗੀ, ਯਾਨੀ ਕਿ ਰੋਟੀ ਬਣਾ ਕੇ, ਰੋਟੀ ਖਵਾ ਕੇ, ਫਿਰ ਭਾਂਡੇ ਵਗੈਰਾ ਸਾਫ਼ ਕਰਕੇ, ਰਸੋਈ ਸਾਫ਼ ਕਰਕੇ ਵੀ ਫਿਰ ਮੈਂ ਇਸ ਤਰੀਕੇ ਦੇ ਨਾਲ ਹੀ ਕੰਮ ਕਰ ਲੈਂਦੀ ਹੁੰਦੀ ਹਾਂ ਵੀ ਜਿੱਧਰ ਜਿਹੜੀ ਸਾਈਡ ਮੈਂ ਕੰਮ ਕਰਨ ਲੱਗ ਗਈ ਵੀ ਉੱਧਰੋਂ ਮੈਂ ਹੁਣ ਸਾਰਾ ਕੰਮ ਜਿਹੜਾ ਖਤਮ ਕਰ ਹੀ ਦੇਵਾਂ। ਅਤੇ ਚਲੋ ਜੀ, ਹੁਣ ਆਪਾਂ ਪਹਿਲਾਂ ਧੋ ਲਈਏ ਫਰਸ਼, ਫਿਰ ਚੱਲਦੇ ਹਾਂ ਆਪਾਂ ਅੰਦਰ। ਅਤੇ ਦੇਖੋ, ਆਪਾਂ ਬਾਹਰੋਂ ਵੀ ਸਾਰਾ ਧੋਤਾ।
ਤੇ ਸਾ ਕੱਪੜੇ ਵੀ ਸੁੱਕਣੇ ਪਾਤੇ ਤੇ ਵਿਹੜਾ ਵੀ ਸਾਫ਼ ਹੋ ਗਿਆ, ਯਾਨੀ ਕਿ ਬਾਹਰ ਦਾ ਹੁਣ ਆਪਣਾ ਜਿਹੜਾ ਦੇਖੋ ਸਾਰਾ ਕੰਮ ਜਿਹੜਾ ਉਹ ਖਤਮ ਹੋ ਚੁੱਕਿਆ। ਹੁਣ ਬਾਹਰ ਆਪਣਾ ਕੋਈ ਕੰਮ ਨਹੀਂ ਇੱਥੇ ਰਹਿ ਗਿਆ। ਹੁਣ ਆਪਾਂ ਚੱਲਦੇ ਹਾਂ ਅੰਦਰ, ਪਸ਼ੂਆਂ ਵੱਲੋਂ ਵੀ ਆਪਣਾ ਕੰਮ ਜਿਹੜਾ ਸਾਰਾ ਖਤਮ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਅੰਦਰ ਆ ਗਏ ਆਪਾਂ ਤੇ ਹੁਣ ਆਪਾਂ ਇੱਥੇ ਲਗਾਉਂਦੇ ਹਾਂ ਝਾੜੂ। ਠੀਕ ਹੈ ਜੀ। ਬਿਸਤਰੇ ਵਗੈਰਾ ਤਾਂ ਚਲੋ ਹਾਂ, ਕੰਬਲ ਵਗੈਰਾ ਤਾਂ ਸਵੇਰੇ ਮੈਂ ਚੱਕ ਦਿੰਦੀ ਹੁੰਦੀ ਹਾਂ। ਤੇ ਹੁਣ ਆਪਾਂ ਪਹਿਲਾਂ ਝਾੜੂ ਲਗਾ ਲਈਏ। ਝਾੜੂ ਲਗਾਉਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਡਸਟਿੰਗ। ਡਸਟਿੰਗ ਕਰਨ ਤੋਂ ਬਾਅਦ ਫਿਰ ਪੋਚਾ ਵਗੈਰਾ ਲਗਾਵਾਂਗੇ। ਤੇ ਚਲੋ ਜੀ, ਝਾੜੂ ਵਗੈਰਾ ਲਗਾ ਕੇ ਤੇ ਪਹਿਲਾਂ ਮੈਂ ਲਗਾ ਲਾਂ ਪੋਚਾ। ਤੇ ਹਾਂਜੀ, ਲਓ ਜੀ, ਆਪਾਂ ਝਾੜੂ ਵਗੈਰਾ ਲਗਾਤਾ ਸੀਗਾ। ਉਸ ਤੋਂ ਬਾਅਦ ਆਪਾਂ ਨਾਲ ਦੇ ਨਾਲ ਲੱਗ ਗਏ ਪੋਚਾ ਲਾਉਣ। ਤੇ ਫਿਰ ਇੱਧਰ ਪੋਚਾ ਲਗਾ ਕੇ ਤੇ ਫਿਰ ਆਪਾਂ ਡਸਟਿੰਗ ਵਗੈਰਾ ਕਰ ਲਈ ਸੀਗੀ ਤੇ ਹੁਣ ਇਕੱਲਾ ਪੋਚਾ ਰਹਿ ਗਿਆ ਤੇ ਆਪਾਂ ਪੋਚਾ ਲਗਾ ਦਈਏ। ਪੋਚਾ ਲਗਾ ਕੇ ਉਸ ਤੋਂ ਬਾਅਦ ਫਿਰ ਜਾਵਾਂਗੇ ਰਸੋਈ ਦੇ ਵਿੱਚ ਤੇ ਫਿਰ ਆਪਾਂ ਜਾਣੀ ਕਿ ਰੋਟੀ ਬਣਾ ਕੇ ਹੈ ਨਾ, ਖਵਾ ਕੇ, ਖੁਦ ਖਾ ਕੇ, ਭਾਂਡੇ ਵਗੈਰਾ ਸਾਫ਼ ਕਰਕੇ ਫਿਰ ਰਸੋਈ ਸਾਫ਼ ਕਰਾਂਗੇ। ਤੇ ਬਸ ਆਪਾਂ ਹੁਣ ਲਗਾ ਲਈਏ ਪਹਿਲਾਂ ਪੋਚਾ। ਤੇ ਹਾਂਜੀ, ਲਓ ਜੀ, ਬਸ ਇੱਥੇ ਰਹਿ ਗਿਆ ਪੋਚਾ ਲਗਾਉਣ ਵਾਲਾ, ਬਾਕੀ ਸਾਰੇ ਕਿਤੇ ਪੋਚਾ ਜਿਹੜਾ ਲੱਗ ਚੁੱਕਿਆ। ਤੇ ਪਰ ਮੈਂ ਵੀਡੀਓ ਜਿਹੜੀ ਥੋੜ੍ਹੀ ਹੋਈ ਬਣਾਈ ਹੈ ਕਿਉਂਕਿ ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਸੀ। ਤੇ ਉਸ ਤੋਂ ਬਾਅਦ ਹੁਣ ਮੈਂ ਪੋਚਾ ਇੱਥੇ ਜਿਹੜਾ ਰਹਿ ਗਿਆ ਥੋੜ੍ਹਾ ਜਿਹਾ ਲਗਾ ਕੇ ਤੇ ਫਿਰ ਜਾਊਂਗੀ ਰਸੋਈ ਦੇ ਵਿੱਚ ਤੇ ਰਸੋਈ ਦਾ ਕੰਮ ਜਿਹੜਾ ਖਤਮ ਕਰੂੰਗੀ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਨੂੰ ਵੀ ਇੱਥੇ ਰੋਕਾਂਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।